ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਬਾਈ ਦਾ ਕਮੈਂਟ ਆਇਆ ਸੀ, ਕਹਿੰਦਾ ਵੀ ਭਗਵੰਤ ਮਾਨ ਨੂੰ ਭਗਵੰਤ ਮਾਨ ਨੂੰ ਵੀ ਤੁਸੀਂ ਵੀ ਭਗਵੰਤ ਮਾਨ ਦੇ ਸਾਰੇ ਦੀ ਗੱਲ ਨਹੀਂ, ਭਗਵੰਤ ਮਾਨ ਦੇ ਸਾਰੇ ਦੀ ਗੱਲ ਬਾਈ ਜੀ ਕਿਉਂ ਨਹੀਂ? ਭਗਵੰਤ ਹਾਂ ਭਗਵੰਤ ਮਾਨ ਦੇ ਕੋਲੇ ਚਾਬੀਆਂ ਪੰਜਾਬ ਦੀਆਂ ਨੇ, ਮੰਗਾਂ ਪੰਜਾਬ ਦੀਆਂ ਕੌਣ ਮੰਗੂਗਾ? ਉੱਥੇ ਖੜਾ ਤਾਂ ਜਦੋਂ ਉੱਥੇ ਭੇਜਤਾ ਇਹ, ਉੱਥੇ ਲਿਖ ਕੇ ਆਵੇ, ਉੱਥੇ ਧਰਨਾ ਲਾਵੇ, ਆਪੇ ਉਹ ਛੱਡਣਗੇ। ਛੱਡਣਗੇ ਕਿਵੇਂ ਨਹੀਂ ਬਾਈ ਜੀ? ਜੇ ਕਹਾਂਗੇ ਉੱਥੇ ਮੰਗੂਗਾ ਮੰਗ, ਕਹੋ ਲਿਖ ਕੇ ਦੇਊਗਾ ਤਾਂ ਹੀ ਉਹ ਛੱਡਣਗੇ, ਐਵੇਂ ਤਾਂ ਬੰਦੀ ਸਿੰਘ ਛੱਡ ਨਹੀਂ ਸਕਦੇ। ਬੰਦੀ ਸਿੰਘਾਂ ਬਾਰੇ ਗੱਲ ਕੀਤੀ ਸੀ ਮੈਂ, ਇੱਕ ਬਾਈ ਕਹਿੰਦਾ ਵੀ ਇਹਦੇ ਸਾਰੇ ਦੀ ਗੱਲ ਨਹੀਂ। ਬਾਈ ਜੀ, ਸਾਰੇ ਦੀ ਗੱਲ ਇਸੇ ਦੀ ਆ, ਪੰਜਾਬ ਇਹਦੇ ਹੱਥ 'ਚ ਆ, ਪੰਜਾਬ ਦੀਆਂ ਮੰਗਾਂ ਵੀ ਫਿਰ ਇਸੇ ਨੇ ਮੰਗਣੀਆਂ ਨੇ, ਚਾਹੇ ਧਰਨੇ ਲਾ ਕੇ ਲਵੇ, ਚਾਹੇ ਰੌਲਾ ਪਾ ਕੇ ਲਹੇ ਲਵੇ, ਚਾਹੇ ਪਿਆਰ ਨਾਲ ਲਵੇ, ਉਹ ਸਾਨੂੰ ਨਹੀਂ ਪਤਾ, ਉਹਨੂੰ ਪਤਾ। ਨੰਬਰ ਦੋ, ਇੱਕ ਬੇਨਤੀ ਆ ਹੋਰ ਭਗਵੰਤ ਮਾਨ ਜੀ ਨੂੰ ਵੀ ਅੱਗ ਲੱਗ ਗਈ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ, ਸਾਡੇ ਨੇੜੇ ਸੁੱਖਾ ਸਿੰਘ ਵਾਲੇ ਵੀ ਅੱਗ ਲੱਗੀ ਆ ਬਹੁਤ ਜ਼ਿਆਦਾ, ਹੈ ਨਾ? ਮੇਨ ਰੋਡ ਤੋਂ ਲੈ ਕੇ ਪਿੰਡ ਤੱਕ, ਸਿੰਗਲ ਰੋਡ ਤੱਕ ਆ ਪਹੁੰਚੀ ਸੀ, ਮਸਾਂ ਪੰਜਾਹ ਕਿੱਲੇ ਮੱਚ ਗਏ, ਮਸਾਂ ਬਚਾਈ ਆ। ਅਤੇ ਉਹਨਾਂ ਨੂੰ ਸਾਰਿਆਂ ਨੂੰ, ਜਿਨ੍ਹਾਂ ਦੇ ਵੀ ਜਿਹਦੇ ਜਿਹਦੇ ਅੱਗ ਲੱਗੀ ਆ, ਉਹਨਾਂ ਨੂੰ ਹੁਣ ਦੇ ਦਿਓ ਪੈਸੇ। ਉਹਨਾਂ ਨੇ ਅੱਗੇ ਮੂੰਗੀ, ਮੱਕ ਬੀਜ ਫਸਲ ਬੀਜਣੀ ਆ, ਫਸਲ ਬੀਜਣ ਵਾਸਤੇ ਉਹਨਾਂ ਕੋਲ ਪੈਸਾ ਹੈ ਨਹੀਂ ਹੈਂ। ਅਤੇ ਅੱਗੇ ਰੁੱਤ ਝੋਨੇ ਦੀ ਆਊ, ਝੋਨਾ ਵੀ ਬੀਜਣਾ ਹੋਊਗਾ ਉਹਨਾਂ ਨੇ। ਐਂ ਨਹੀਂ ਵੀ ਕਦੋਂ ਹੀ ਦੇ ਦਿਓ, ਕਿਉਂ ਤੁਹਾਨੂੰ ਪਤਾ ਘੱਟ ਹੁੰਦਾ। ਵੈਸੇ ਤਾਂ ਤੂੰ ਕਹਿੰਦਾ ਮੇਰੀ ਖਾਲ 'ਤੇ ਡਿਊਟੀ ਆ, ਤੁਸੀਂ ਤਾਂ ਕਹਿੰਦੇ ਹੋ ਖਾਲ 'ਤੇ ਡਿਊਟੀ ਆ, ਜੇ ਖਾਲ 'ਤੇ ਡਿਊਟੀ ਆ ਤਾਂ ਹੁਣ ਛੇਤੀ ਪਾ ਦਿਓ ਪੈਸੇ ਜਿਨ੍ਹਾਂ ਦੇ ਅੱਗ ਲੱਗ ਗਈ। ਤੁਹਾਨੂੰ ਐਂ ਵੀ ਪਤਾ ਲੱਗ ਹੋਣਾ ਗਾ ਵੀ ਇੱਕ ਫਸਲ ਵੱਢ ਕੇ ਦੂਜੀ ਫਸਲ ਬੀਜਣੀ ਹੁੰਦੀ ਆ, ਉਹ ਵੀ ਬੀਜ ਬਹਾਉੜਾ ਰੇਹ ਕੂੜਾ ਪੈਸਿਆਂ ਨਾਲ ਹੀ ਆਉਂਦਾ ਹੁੰਦਾ, ਠੀਕ ਆ ਨਾ? ਇੱਕ ਜਿਹੜੇ ਅੰਬਰਪਾ ਅੰਮ੍ਰਿਤਪਾਲ ਦੇ ਮਗਰ ਪਏ ਫਿਰਦੇ ਯਾਰ, ਮੈਨੂੰ ਤਾਂ ਉਹਨਾਂ ਦੀ ਸਮਝ ਨਹੀਂ ਆਉਂਦੀ ਹੈਂ। ਅੰਦਰ ਹੁਣ ਸੋ ਆਹ ਕਹਿੰਦਾ ਮਜੀਠੀਆ, ਕਹਿੰਦਾ ਕਹਿੰਦਾ ਜੀ ਮੇਰੇ ਤਾਂ ਐਂ ਕਰਕੇ ਪਹਿਲਾ ਨੰਬਰ ਮੇਰਾ ਲਾਤਾ, ਦੂਜਾ ਨੰਬਰ ਬਿੱਟੂ ਦਾ ਲਾਤਾ। ਉਹ ਤੁਹਾਡਾ ਨੰਬਰ ਉਹ ਲਾ ਕੇ ਉਹਨੇ ਕੀ ਕਰਨਾ? ਕਾਰ ਰਿਕਾਰਡਿੰਗ ਦਿਖਾਈ ਆ ਮੈਨੂੰ, ਕਾਰ ਕਾਲ ਰਿਕਾਰਡਿੰਗ ਦਿਖਾ ਕੇ, ਕਾਰ ਰਿਕਾਰਡਿੰਗ ਉਹਨੇ ਕਰਕੇ ਕੀ ਲੈਣਾ, ਕੀ ਲੈਣਾ ਤੁਹਾਡਾ ਨੰਬਰ ਲਾ ਕੇ? ਜੇਲ੍ਹ 'ਚ ਬੈਠਾ ਹੋ, ਹੈਂ, ਜੇਲ੍ਹ 'ਚ ਬੈਠਾ, ਨਾ ਤੁਹਾਨੂੰ ਉਹ ਮਰਵਾਵੇ, ਨਾ ਉਹਨੂੰ ਮਰਵਾਉਣ ਦੀ ਲੋੜ ਆ। ਇਹ ਗੱਲਾਂ ਵਾਧੂ ਦੀਆਂ ਨੇ।
ਨਹੀਂ ਮਰਵਾ
ਇਹ ਤੁਸੀਂ ਕੀ ਕਰਦੇ ਹੋ? ਆਵਾਜ਼ ਕਿਸੇ ਹੋਰ ਦੀ ਹੁੰਦੀ ਆ, ਭਰ ਅੰਮ੍ਰਿਤਪਾਲ ਦੀ ਦਿੰਦੇ ਹੋ ਇੱਕ ਪਾਸੇ, ਇੱਕ ਪਾਸੇ ਗੈਂਗਸਟਰ ਦੀ ਭਰ ਦਿੰਦੇ ਹੋ। ਇਹ ਕੰਮ ਛੱਡ ਦਿਓ। ਅੱਗੇ ਇਹ ਕੰਮ ਕਰਕੇ ਤੁਸੀਂ ਕਿੰਨਾ ਕੁ ਕੁਰਸੀ ਖੰਝਾਲੀ ਹੈਂ, ਕੁਰਸੀ ਖੰਝਾਲੀ। ਹੁਣ ਤੁਹਾਡੇ ਲਵੇ ਤਾਂ ਕੁਰਸੀ ਆਉਣੀ ਮੁਸ਼ਕਲ ਆ। ਹੁਣ ਤਾਂ ਲੱਗਦਾ
ਲੋਕ ਲੋਕ ਜਾਣੀ ਜਾਣ ਨੇ।
ਹੁਣ ਤਾਂ ਲੋਕ ਜਾਣੀ ਜਾਣ ਹੋ ਗਏ। ਜਿਹੜੀ ਹੁਸ਼ਿਆਰੀਆਂ ਤੁਸੀਂ ਕਰਦੇ ਹੋ, ਲੋਕ ਬੁੱਝ ਜਾਂਦੇ ਨੇ। ਲੋਕ ਉਹ ਬੁੱਝ ਜਾਂਦੇ ਨੇ ਜਿਹੜੀਆਂ ਹੁਸ਼ਿਆਰੀਆਂ ਤੁਸੀਂ ਕਰਦੇ ਹੋ। ਭਗਵੰਤ ਮਾਨ ਜੀ, ਜਿਹੜਾ ਵੀ ਸਰਕਾਰ ਹੁਸ਼ਿਆਰੀ ਕਰਦੀ ਹੈ ਨਾ, ਉਹ ਬੁੱਝ ਜਾਂਦੀ ਹੈ ਹੁਣ ਦੁਨੀਆ ਵੀ ਇਹ ਸਿਆਸਤੀ ਬੰਦੇ ਨੇ, ਇਹਨਾਂ ਨੇ ਆਹ ਸਿਆਸਤ ਖੇਡੀ ਆ। ਹਟ ਜਾਓ ਸਿਆਸਤਾਂ ਖੇਡਣੋਂ। ਭੋਲੇ ਭੰਡਾਰੇ ਅੱਗੇ ਲੋਕ ਹੈਗੇ ਸੀ, ਸੋਡਾ ਚੱਲੀ ਜਾਂਦਾ ਸੀ ਸਿੱਕਾ ਦਾਵਾ, ਹੁਣ ਨਹੀਂ ਚੱਲਦਾ। ਛੱਡ ਦਿਓ, ਕੋਈ ਫਾਇਦਾ ਨਹੀਂ ਕਿਸੇ ਦੀਆਂ ਆਵਾਜ਼ਾਂ ਭਰਨ ਦਾ। ਅਤੇ ਅੱਗੇ ਬਸੰਤ ਸਿੰਘ ਦੀ ਮਾਂ ਤੜਫ ਤੜਫ ਮਰ ਗਈ। ਜਿਵੇਂ ਤੇਰੀ ਮਾਂ ਕਹਿੰਦੀ ਹੈ ਨਾ ਵੀ ਮੈਂ ਟੀਪ ਨਹੀਂ ਕਰਨ ਦਿੰਦੀ, ਪਤਾ ਨਹੀਂ ਕਿਹੜੀ ਇੱਟ ਕਰਮ ਵਾਲੀ ਲੱਗੀ ਆ, ਪੰਜਾਬ ਹੱਥ ਆ ਗਿਆ ਸਾਡੇ, ਉਵੇਂ ਖੁਸ਼ੀ ਮਨਾਉਂਦੀ ਹੈ ਜਿਵੇਂ ਤੇਰੀ ਮਾਂ, ਉਵੇਂ ਹੋਰਾਂ ਦੀਆਂ ਮਾਵਾਂ ਵੀ ਖੁਸ਼ੀਆਂ ਮਨਾਉਂਦੀਆਂ ਨੇ। ਬਸੰਤ ਸਿੰਘ ਦੀ ਮਾਂ ਤੜਫ ਤੜਫ ਮਰ ਗਈ। ਜੇ ਉਦੋਂ ਪੰਦਰਾਂ ਦਿਨਾਂ ਦੀ ਰਿਹਾਈ ਦੇ ਦਿੰਦਾ, ਉਹਨੂੰ ਰਿਆ 'ਤੇ ਛੱਡ ਦਿੰਦਾ, ਪਰੋਲ 'ਤੇ ਛੱਡ ਦਿੰਦਾ, ਤਾਂ ਕੀ ਫਰਕ ਪੈਂਦਾ ਸੀ? ਉਹ ਵਿਚਾਰਾ ਆਪਦੀ ਮਾਂ ਨੂੰ ਮਿਲ ਲੈਂਦਾ। ਹੁਣ ਅੰਮ੍ਰਿਤਪਾਲ ਡਿਬਰੂਗੜ੍ਹ ਆ, ਉਹਨੂੰ ਪੰਜਾਬ 'ਚ ਲਿਆ, ਉਹਨਾਂ ਦੇ ਘਰਦਿਆਂ ਨੂੰ ਮਿਲਣਾ ਕਰਨਾ ਸੌਖਾ ਹੋ ਜੂ। ਕਿਧਰੇ ਨਹੀਂ ਉਹ ਭੱਜਦਾ, ਕਿਧਰੇ ਮਜੀਠੀਏ ਨੂੰ ਨਹੀਂ ਮਾਰਦਾ, ਕਿਧਰੇ ਕਿਸੇ ਨੂੰ ਨਹੀਂ ਮਾਰਦਾ ਉਹ। ਸਭ ਤੁਹਾਡੇ ਭੁਲੇਖੇ ਨੇ, ਐਵੇਂ ਨਾ ਡਰਿਆ ਕਰੋ। ਜਗਦੀਪ ਸਿੰਘ ਥਲੀ ਨਾਲ ਹੁਣ ਪੰਜਾਬ ਆਖੇ ਮੈਂ ਤਾਂ ਉਹ ਕੀਤਾ ਵਾਹ ਕੀਤਾ। ਭਗਵੰਤ ਮਾਨ ਜੀ ਕਹਿੰਦੇ ਨੇ ਜਗਦੀਪ ਸਿੰਘ ਥਲੀ ਨਾਲ ਗੁੰਡਾਗਰਦੀ ਹੋਈ ਹੈ ਸਿੱਧੀ। ਪੱਤਰਕਾਰ ਸੀ ਜਗਦੀਪ ਸਿੰਘ ਵੀ, ਇੱਕ ਪੰਜਾਬ ਦਾ ਹੀਰਾ। ਇੱਕ ਇੱਕ ਮੁੰਡੇ ਨੇ ਆਪਣੇ ਆਪ ਅੱਗ ਲਾਈ ਆ ਜਿਹੜੀ, ਉਹਦੀ ਜਾਂਚ ਕਰੋ, ਦੇਖੋ ਉਹ ਮੈਂਟਲੀ ਆ ਜਾਂ ਕੀ ਆ, ਹੈ ਨਾ। ਉਹਨੇ ਬਹੁਤ ਨੁਕਸਾਨ ਹੋਇਆ ਉੱਥੇ ਵੀ ਅਤੇ ਨਾਲਦਿਆਂ ਦਾ ਵੀ ਨੁਕਸਾਨ ਹੋਇਆ ਹੋਊ। ਪਹਿਲਾਂ ਵੀ ਮੈਂ ਆਖਿਆ ਹੋਊ, ਬੇਨਤੀ ਕੀਤੀ ਆ ਭਗਵੰਤ ਮਾਨ ਜੀ ਨੂੰ ਵੀ ਤੁਸੀਂ ਉਹਨਾਂ ਨੂੰ ਦੇ ਦਿਓ। ਅੱਛਾ, ਇੱਕ ਇਹਨਾਂ ਦੇ ਐਮ ਐਲ ਏ ਸਾਰੇ ਨਰਮ ਘਰਾਂ ਦੇ ਸੀ, ਸਾਰੇ ਨਰਮ ਘਰਾਂ ਦੇ ਸੀ, ਵਿੱਚੋਂ ਕੁਛ ਠੀਕ ਸੀ। ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ ਕਿ ਉਹਨਾਂ ਕੋਲੇ ਪਹਿਲਾਂ ਪ੍ਰਾਪਰਟੀ ਕਿੰਨੀ ਸੀ ਅਤੇ ਹੁਣ ਪ੍ਰਾਪਰਟੀ ਕਿੰਨੀ ਆ, ਉਹਨਾਂ ਦੀ ਜ਼ਰੂਰ ਜਾਂਚ ਹੋਣੀ ਚਾਹੀਦੀ ਆ। ਠੀਕ ਆ, ਇੰਨੀਆਂ ਗੱਲਾਂ ਬਾਤਾਂ ਨਾਲ ਚਲੋ ਵੀਰੋ, ਫੇਰ ਮਿਲਦਾ ਮੈਂ ਅਗਲੀ ਵੀਡੀਓ 'ਚ। Thank you.